ਸਾਰੇ ਹੀ ਉਮੀਦਵਾਰ ਚਾਹੁੰਦੇ ਨੇ ਕਿ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਹੋਰੀ ਉਹਨਾਂ ਦੇ ਲਈ ਪ੍ਰਚਾਰ ਕਰਨ, ਰੋਡ ਸ਼ੋਅ ਕੱਢਣ। ਇਸ ਦੇ ਲਈ ਹੁਣ ਭਾਜਪਾ ਦੇ ਸੂਬੇ ਦੇ ਪ੍ਰਧਾਨ Sunil Jakhar ਹੋਰਾਂ ਨੇ ਚਿੱਠੀ ਜਿਹੜੀ ਹੈ ਉਹ ਯੋਗੀ ਹੋਰਾਂ ਨੂੰ ਲਿਖੀ ਔਰ ਜਾਣਕਾਰੀ ਮਿਲੀ ਹੈ ਕਿ ਲੁਧਿਆਣਾ, ਜਲੰਧਰ, ਬਟਾਲਾ ਇੱਥੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਆ ਸਕਦੇ ਨੇ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਣਗੇ, ਜੇਪੀ ਨੱਡਾ ਆਣਗੇ, ਅਮਿਤ ਸ਼ਾਹ ਆਣਗੇ। ਜ਼ਬਰਦਸਤ ਪ੍ਰਚਾਰ ਜਿਹੜਾ ਵਾ BJP ਦੇ ਵੱਲੋਂ ਕੀਤਾ ਜਾਏਗਾ। Sunil Jakhar ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਜਾਖੜ ਸਾਹਿਬ, ਪ੍ਰਧਾਨ ਮੰਤਰੀ ਅਮਿਤ ਸ਼ਾਹ ਤੋਂ ਇਲਾਵਾ ਕਹਿੰਦੇ ਕਿ ਸਭ ਤੋਂ ਜ਼ਿਆਦਾ ਕਰੇਜ਼ ਜਿਹੜਾ ਤੁਹਾਡੇ ਕੋਲ ਜਿਹੜੇ ਲਗਾਤਾਰ ਰਿਕੁਐਸਟ ਆ ਰਹੀਆਂ, ਉਹ ਇਹ ਰਿਕੁਐਸਟ ਆ ਰਹੀਆਂ ਕਿ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਜ਼ਰੂਰ ਸਾਡੇ ਏਰੀਏ 'ਚ ਬੁਲਵਾਓ ਤੁਸੀਂ। ਕਿੱਥੋਂ ਕਿੱਥੋਂ ਰਿਕੁਐਸਟ ਆਈ ਹੈ ਔਰ ਕਿਹੜੇ ਕਿਹੜੇ ਏਰੀਏ 'ਚ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਆ ਸਕਦੇ ਔਰ ਇਸ ਦੀ ਵਜ੍ਹਾ ਕੀ ਹੈ?
ਜਿੱਥੇ ਤਾਈਂ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਸਾਹਿਬ ਦਾ ਸਵਾਲ ਹੈ, ਉਹ ਸਾਰਿਆਂ ਨੂੰ ਪਤਾ ਵੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾਵ ਹੈ, ਉਹਨਾਂ ਨੇ ਆਣਾ ਹੀ ਆਣਾ, ਹੋਰ ਕਿਤੇ ਜਾਣ ਨਾ ਜਾਣ, ਪੰਜਾਬ ਜ਼ਰੂਰ ਆਣਗੇ। ਅਮਿਤ ਸ਼ਾਹ ਜੀ ਬਿਲਕੁਲ ਉਹਨਾਂ ਦਾ ਵੀ ਜਿਸ ਕਿਸਮ ਦਾ ਜੁੜਾਵ ਪੰਜਾਬ ਦੇ ਨਾਲ ਹੈ ਤੇ ਉਹਨਾਂ ਨੂੰ ਹੀ ਆਣਾ। ਇਸ ਕਰਕੇ ਅੱਜ ਜਦੋਂ ਯੋਗੀ ਜੀ ਦੀ ਆਵਾਜ਼ ਉੱਠਦੀ ਹੈ, ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਆਦਿੱਤਿਆਨਾਥ ਯੋਗੀ ਜੀ ਉਸ ਬਿਮਾਰੀ ਦਾ ਇਲਾਜ ਹੈਗੇ ਜਿਹਦੇ ਨਾਲ ਪੰਜਾਬ ਗ੍ਰਸਤ ਹੈ। ਪੰਜਾਬ ਦੇ ਅੰਦਰ ਸਭ ਤੋਂ ਵੱਡੀ ਅੱਜ ਜਿਹੜੀ ਬਿਮਾਰੀ ਹੈ, ਲਾਅ ਐਂਡ ਆਰਡਰ ਦੀ ਹੈ ਸਾਹਿਬ। ਅੱਜ ਅਰਾਜਕਤਾ ਫੈਲੀ ਹੋਈ ਹੈ। ਅੱਜ ਇੱਥੇ ਬਦਮਾਸ਼ੀਆਂ, ਖੋਹਾਂ, ਲੁੱਟਾਂ, ਫਿਰੌਤੀਆਂ, ਡਰੱਗਜ਼, ਦਾਰੂ, ਜੇਲ੍ਹਾਂ ਦੇ ਅੰਦਰੋਂ ਵਪਾਰ ਜਿਹੜੇ ਚੱਲ ਰਹੇ ਹੈ, ਇਹ ਸਾਰੇ ਅੱਜ ਕੋਈ ਵੀ ਮਹਿਲਾ ਛੱਡ ਕੋਈ ਬੰਦਾ ਵੀ ਅੱਜ ਘਰੋਂ ਬਾਹਰ ਨਿਕਲਦਾ ਸੁਰੱਖਿਅਤ ਹੈ ਨਹੀਂ। ਇਸ ਕਰਕੇ ਸਾਰਿਆਂ ਦੀ ਨਿਗਾਹ ਵੀ ਕਿਰਾਂ ਆ ਕੇ ਉਹ ਇਹਨਾਂ ਨੂੰ ਸਮਝਾ ਕੇ ਜਾਣ ਵੀ ਰਾਜ ਕਿਸ ਤਰ੍ਹਾਂ ਚਲਾਈਦਾ ਹੈ, ਗਵਰਨਮੈਂਟ ਕਿਉਂ ਬਣਦੀ ਹੈ, ਲਾਅ ਐਂਡ ਆਰਡਰ ਕਿਸ ਚਿੜੀ ਦਾ ਨਾਮ ਹੈ। ਇੱਥੇ ਤਾਂ ਲਾਅ ਐਂਡ ਆਰਡਰ ਨਾਮ ਦੀ ਗੱਲ ਹੀ ਖਤਮ ਹੋ ਗਈ ਪੰਜਾਬ 'ਚ।
ਕਿਹੜੀਆਂ ਕਿਹੜੀਆਂ ਸੀਟਾਂ ਤੇ ਯੋਗੀ ਹੋਰੀ ਆਉਣਗੇ ਔਰ ਕੀ 13 ਦੇ 13 ਕੈਂਡੀਡੇਟ ਨੇ ਕਿਹਾ ਕਿ ਯੋਗੀ ਆ?
ਦੇਖੋ ਉਹਨਾਂ ਨੇ ਹਰੇਕ ਥਾਂ ਸਭ ਜਿੱਥੇ ਮੋਦੀ ਜੀ ਦੀ ਆਵਾਜ਼ ਉੱਠਦੀ ਹੈ, ਅਮਿਤ ਸ਼ਾਹ ਜੀ ਵਾਸਤੇ ਗੱਲ ਕਰਦੇ ਆ, ਉਹ ਤਾਂ ਲੋਕ ਟੇਕ ਫਾਰ ਗ੍ਰਾਂਟਡ ਵੀ ਉਹਨਾਂ ਨੇ ਤੇ ਆਉਣਾ ਹੀ ਆਉਣਾ। ਤੇ ਬਾਕੀ ਯੋਗੀ ਜੀ ਦੀ ਵੀ ਡਿਮਾਂਡ ਹਰੇਕ ਪਾਸਿਓਂ ਆ ਰਹੀ ਹੈ ਵੀ ਯੋਗੀ ਜੀ ਨੂੰ ਵੀ ਪੰਜਾਬ ਦੇ ਅੰਦਰ ਆ ਕੇ ਘੱਟੋ ਘੱਟ ਉਹਨਾਂ ਨੂੰ ਦੇਖ ਕੇ ਸ਼ਾਇਦ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮਜ਼ਾਕ ਕਰਨਾ ਭੁੱਲ ਜਾਣ ਤੇ ਸੀਰੀਅਸਨੈਸ ਵਾਲੇ ਪਾਸੇ ਤੁਰਨ ਵੀ ਕਿਸ ਤਰ੍ਹਾਂ ਸਰਕਾਰਾਂ ਚਲਾਈ ਦੀਆਂ, ਇਸ ਕਰਕੇ ਮੰਗ ਉੱਠ ਰਹੀ ਹੈ।
ਜਾਣਕਾਰੀ ਮਿਲੀ ਕਿ 19 ਤਰੀਕ ਤੋਂ ਬਾਅਦ ਆ ਸਕਦੇ, ਕੋਈ ਰੋਡ ਮੈਪ ਹੈ ਕਦੋਂ ਕਦੋਂ ਕਿੱਥੇ ਕਿੱਥੇ?
ਨਹੀਂ, ਅਜੇ ਕੋਈ ਉਹਨਾਂ ਦੇ ਫਾਈਨਲਾਈਜ਼ ਪ੍ਰੋਗਰਾਮ ਨਹੀਂ ਹੋਇਆ, ਪਰ ਸਾਡੀ ਰਿਕੁਐਸਟ ਉਹਨਾਂ ਨੂੰ ਮੈਂ ਪਾਈ ਹੈ, because ਉਹਨਾਂ ਦੇ ਆਫਿਸ ਤੋਂ ਆਇਆ ਸੀ, ਉਹ ਦੱਸ ਦਿਓ ਤੁਸੀਂ ਕਿੱਥੇ ਕਿੱਥੇ ਪ੍ਰੋਗਰਾਮ ਕਰਾਣੇ ਹੈ। ਜਿਸ ਕਿਸਮ ਦੀ ਉਹਨਾਂ ਦੀ ਟਾਈਮ ਦੀ ਸੂਟੇਬਲ ਟਾਈਮ ਉਹਨਾਂ ਕੋਲ ਹੋਇਆ, ਜਿੰਨੇ ਪ੍ਰੋਗਰਾਮ ਕਰ ਸਕਦੇ ਹੈ। Let's see,
ਕਿੰਨੇ ਪ੍ਰੋਗਰਾਮ ਤੁਸੀਂ ਕਿਹਾ ਔਰ ਰੋਡ ਸ਼ੋਅ ਹੋਣਗੇ, ਰੈਲੀ ਹੋਏਗੀ?
ਅੱਗੇ ਦੀ ਆਪਾਂ ਪਹਿਲਾਂ ਡੇਟ ਤੈਅ ਹੋ ਜਾਣ, ਟਾਈਮ ਉਹਨਾਂ ਦਾ ਆ ਜਾਏ, ਉਹਦੇ ਬਾਅਦ ਜਿਸ ਕਿਸਮ ਦਾ ਵੀ ਸੁਵਿਧਾ ਹੋਊਗੀ, ਕਿਉਂਕਿ ਅੱਜ ਕੱਲ੍ਹ ਰੋਡ ਸ਼ੋਅ ਦਾ ਵੀ ਮਸਲਾ ਨਹੀਂ ਜੀ। ਅੱਜ ਕੱਲ੍ਹ ਹੁਣ ਹੀਟ ਵੇਵ ਦੀ ਆ ਰਹੀ ਹੈ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਨੁਕਸਾਨ ਇਸ ਕਿਸਮ ਦਾ ਕੋਈ ਕਿਸੇ ਨੂੰ ਕੋਈ ਹਾਨੀ ਪਹੁੰਚੇ।
ਤੁਸੀਂ ਕਿਹਾ ਕਿ ਲੁਧਿਆਣਾ ਰਾਤ ਰੁਕਣ, ਇਸ ਗੱਲ ਦੀ ਰਿਕੁਐਸਟ ਹੈ।
ਬਿਲਕੁਲ ਇਸੇ ਕਰਕੇ ਰਾਤ ਨੂੰ ਖੁੱਲ੍ਹਾ ਟਾਈਮ ਹੁੰਦਾ ਸਾਹਿਬ, ਲੋਕ ਜਿਹੜੇ ਉੱਥੇ ਕੰਮ ਕਰਨ ਵਾਲੇ, ਫੈਕਟਰੀਜ਼ ਜ਼ਿਆਦਾ ਹੈ, ਵਿਹਲੇ ਹੋ ਜਾਣਗੇ, ਉਹ ਵੀ ਸ਼ਾਮ ਨੂੰ ਟਾਈਮ ਕੱਢ ਕੇ, ਤੇ ਕੁਛ ਉਹਨਾਂ ਦਾ ਯੂਪੀ ਹੈ ਉਸ ਪਾਸੇ, ਸਾਡੇ ਜਿਹੜੇ ਬਿਹਾਰ ਤੋਂ ਸਾਥੀ ਆਏ ਬੈਠੇ ਹੈ, ਉਹ ਵੀ ਆਪਣੀ ਗੱਲਾਂ ਦੁੱਖ ਦਰਦ ਸਾਂਝਾ ਕਰਨਾ ਚਾਹਣਗੇ ਵੀ ਉਹਨਾਂ ਨਾਲ ਗੱਲ ਕਰ ਲਈਏ। ਇਸ ਕਰਕੇ ਰਿਕੁਐਸਟ ਕੀਤੀ ਸੀ ਵੀ ਅਗਰ ਸ਼ਾਮ ਦਾ ਟਾਈਮ ਕੱਢ ਕੇ ਤੇ ਰਾਤ ਨੂੰ ਜੇ ਕਿਤੇ ਲੁਧਿਆਣੇ ਰੁਕ ਜਾਣ ਤਾਂ ਬੱਲੇ ਬੱਲੇ।
ਲੇਕਿਨ ਦੂਜੇ ਪਾਸੇ ਅਸੀਂ ਇਹ ਵੀ ਦੇਖ ਰਹੇ ਹਾਂ, ਭਾਜਪਾ ਦੇ ਉਮੀਦਵਾਰਾਂ ਦਾ ਲਗਾਤਾਰ ਵਿਰੋਧ ਹੋ ਰਿਹਾ, ਚਾਹੇ ਲੁਧਿਆਣੇ ਦੇ ਵਿੱਚ ਹੋਵੇ, ਪਟਿਆਲੇ ਦੇ ਵਿੱਚ ਹੋਵੇ, ਅੰਮ੍ਰਿਤਸਰ ਦੇ ਵਿੱਚ ਹੋਵੇ, ਹਰੇਕ ਸੀਟ ਤੇ ਜ਼ਬਰਦਸਤ ਕਿਸਾਨ ਜਿਹੜਾ ਵਿਰੋਧ ਕਰ ਰਿਹਾ। ਤੁਸੀਂ ਜ਼ਿਕਰ ਕੀਤਾ ਕਿ ਇਹ Congress ਤੇ ਆਮ ਆਦਮੀ ਪਾਰਟੀ ਦਾ ਮੋਹਰਾ। ਉਸ ਤੋਂ ਬਾਅਦ ਪੰਧੇਰ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਭਾਜਪਾ ਸਾਡਾ ਅੰਦੋਲਨ ਖਤਮ ਕਰਨਾ ਚਾਹੁੰਦੀ ਹੈ, ਸਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਸਾਡੇ ਖਿਲਾਫ ਭਾਜਪਾ ਸਾਜ਼ਿਸ਼ਾਂ ਰਚ ਰਹੀ ਹੈ। ਇਹ ਕਿਸਾਨ ਆਗੂ ਕਹਿੰਦੇ ਹੋਏ ਨਜ਼ਰ ਆਏ।
ਨਹੀਂ, ਮੈਂ ਸਮਝਦਾ, ਮੈਂ ਕਿਤੇ ਨਹੀਂ ਰੋਕਿਆ ਉਹਨਾਂ ਨੂੰ ਵੀ ਤੁਸੀਂ ਸਾਡੇ ਖਿਲਾਫ ਕਰਨਾ ਬੰਦ ਕਰ ਦਿਓ। ਮੈਂ ਤਾਂ ਤੁਹਾਡੇ ਸਾਹਮਣੇ ਸਟੇਜ ਤੇ ਕਿਹਾ, ਪਤਾ ਨਹੀਂ ਤੁਸੀਂ ਆ ਮੈਨੂੰ ਸਵਾਲ ਪੁੱਛ ਰਹੇ ਹੋ, ਤੁਹਾਡੇ ਚੈਨਲ ਤੇ ਮੈਂ ਗੱਲ ਕਰਕੇ ਆਇਆ, ਮੈਂ ਤਾਂ ਉਹਨਾਂ ਨੂੰ ਨਿਯੋਤਾ ਦਿੱਤਾ ਹੈ। ਮੈਂ ਪੰਧੇਰ ਸਾਹਿਬ ਨੂੰ, ਰਾਜੇਵਾਲ ਸਾਹਿਬ ਨੂੰ, ਇਹ ਜਿੰਨੇ ਵੀ ਸਾਹਿਬ ਹੈ ਸਾਰਿਆਂ ਨੂੰ ਮੇਰੀ ਤਾਂ ਇੰਨੀ ਬੇਨਤੀ ਹੈ ਵੀ ਤੁਸੀਂ BJP ਦਾ ਵਿਰੋਧ ਕਰਨਾ ਕਰੋ, ਪੰਜਾਬ ਦੇ ਲੋਕਾਂ ਨਾਲ ਤਾਂ ਤੁਹਾਡੀ ਕੋਈ ਖੁੰਦਕ ਨਹੀਂ, BJP ਨਾਲ ਹੈ, ਤੁਸੀਂ BJP ਦਾ ਵਿਰੋਧ ਕਰੋ, ਆਪਣਾ ਮਨ ਚਲਾ ਲਓ। ਨਹੀਂ ਤਾਂ ਕਿਸੇ, ਕਿਉਂਕਿ ਹੁਣ ਤਾਂ ਫਾਰਮ ਭਰ ਨਹੀਂ ਸਕਦੇ, ਡੇਟ ਨਿਕਲ ਗਈ, ਲਾਸਟ ਡੇਟ, ਕਿਸੇ ਦਾ ਲੜ ਲੱਗ ਜਾਓ ਕਿਸੇ ਦੇ, ਚਾਹੇ ਆਮ ਆਦਮੀ ਪਾਰਟੀ ਦੇ ਨਾਲ ਲੱਗ ਜਾਓ, ਚਾਹੇ Congress ਦੇ ਨਾਲ ਲੱਗ ਜਾਓ, ਤੇ ਡਟ ਕੇ ਵਿਰੋਧ ਕਰੋ, ਕਿਉਂਕਿ ਉੱਥੇ ਘੱਟੋ ਘੱਟ ਕੋਈ ਬੰਦੇ ਜਿਹੜੇ ਤੁਹਾਡੇ ਸਪੋਰਟਰ ਜਿਹਨਾਂ ਨੂੰ ਤੁਸੀਂ ਜਿਤਾ ਕੇ ਭੇਜੋਗੇ ਜਾ ਕੇ ਪਾਰਲੀਮੈਂਟ 'ਚ, ਤੁਹਾਡੀ ਗੱਲ ਤਾਂ ਕਰਨਗੇ। ਪਰ ਤੁਸੀਂ ਜੇ ਡਾਂਗਾਂ ਕੱਢ ਕੇ ਬਰਨਾਲੇ ਮੰਡੀ 'ਚ ਵਪਾਰੀਆਂ ਦੇ ਨਾਲ ਝਗੜਾ ਕਰੋਗੇ, ਬਦਨਾਮੀ ਕਿਹਦੀ ਹੋਈ ਤੁਸੀਂ ਦੱਸੋ ਪੰਕਜ ਜੀ? ਕਿਸੇ ਨੇ ਰਾਜੇਵਾਲ ਸਾਹਿਬ ਦਾ ਨਾਮ ਨਹੀਂ ਲੈਣਾ, ਕਿਸੇ ਨੇ ਪੰਧੇਰ ਹੋਰਾਂ ਦਾ ਨਾਮ ਨਹੀਂ ਲੈਣਾ, ਸਾਰਿਆਂ ਨੇ ਕਹਿਣਾ ਕਿਸਾਨ ਕਰੀ ਜਾਂਦੇ ਆ ਜੀ, ਇਹ ਜੱਟ ਆ ਕੇ ਪਿੰਡਾਂ 'ਚੋਂ ਆ ਕੇ ਸਾਨੂੰ ਵਖਤ ਪਾਉਂਦੇ ਆ। ਆਪਾਂ ਕਿਉਂ ਆ ਫਰਕ ਪਾ ਰਹੇ ਹਾਂ ਸਭ? ਮੇਰੀ ਬੇਨਤੀ ਹੈ ਸਾਰੇ ਜਿੰਨੇ ਵੀ ਲੀਡਰ ਸਾਹਿਬਾਨ ਹੈ, ਰਾਜੇਵਾਲ ਸਾਹਿਬ ਨਾਲ ਮੇਰੇ ਅੱਛੇ ਸੰਬੰਧ ਹੈ, ਪੰਧੇਰ ਸਾਹਿਬ ਨੂੰ ਮੈਂ ਕਦੇ ਮਿਲਣ ਦਾ ਮੌਕਾ ਨਹੀਂ ਮਿਲਿਆ, ਸਾਰਿਆਂ ਨੂੰ ਮੈਂ ਤਾਂ ਇੱਕੋ ਬੇਨਤੀ ਕਰੂੰਗਾ, ਤੁਸੀਂ Congress ਆਪਣਾ BJP ਨਾਲ ਕਰੋ ਜਿਹੜਾ ਕਰਨਾ, BJP ਦੇ ਨਾਲ ਖਿਲਾਫ ਬੋਲੋ, ਪਰ ਰੱਖੋ ਸ਼ਾਂਤੀਪੂਰਵਕ। ਆਹ ਨਹੀਂ ਵੀ ਤੁਸੀਂ ਕਾਨੂੰਨ ਆਪਣੇ ਹੱਥ 'ਚ ਲਓ, ਆਹ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ, ਨਾ ਪੁਲਿਸ ਵਾਲਿਆਂ ਕੋਲ ਆ ਇਜਾਜ਼ਤ ਕਿਸੇ ਤੇ ਧੱਕਾ ਕਰਨ, ਨਾ ਚਾਹੇ ਵਰਦੀ ਪਾ ਰੱਖੇ ਦਾ ਮਤਲਬ ਆਹ ਨਹੀਂ ਵੀ ਤੁਸੀਂ ਕਾਨੂੰਨ ਬਿਯੋਂਡ what is ਪਰਮਿਸਿਬਲ ਦੇ ਬਾਹਰ ਜਾ ਕੇ ਕੋਈ ਕਾਰਵਾਈ ਕਰੋ। ਵਿਦਇਨ ਲਾਅ ਜੋ ਕੁਛ ਹੈ ਤੁਹਾਡਾ ਤੁਸੀਂ ਕਰੋ। ਇਸੇ ਤਰ੍ਹਾਂ ਮੈਂ ਗਲ 'ਚ ਹਰਾ ਪਰਨਾ ਪਾ ਕੇ ਤੇ ਮੈਂ ਆ ਤਾਂ ਨਹੀਂ ਵੀ ਮੈਂ ਕਾਨੂੰਨ ਤੋਂ ਉੱਤੇ ਹੋ ਗਿਆ ਵੀ ਮੈਂ ਕਿਸਾਨ ਦਾ ਨਾਮ ਲੈ ਲਿਆ। ਸੋ ਬੇਨਤੀ ਹੈ, ਕਿਸਾਨ ਤੇ ਵਪਾਰੀ ਦੇ ਵਿੱਚ ਫਰਕ ਨਾ ਪਾਓ, ਆਹ ਮਸਲਾ ਆਪਣਾ ਸੁਲਝਾਓ, ਚਾਹੇ ਬਰਨਾਲੇ ਹੈ, ਚਾਹੇ ਮੈਂ ਦੇਖ ਰਿਹਾ ਸੀ ਰਾਮਪੁਰੇ ਫੂਲ ਤਾਂ ਉਹਦੇ ਮੇਰੇ ਖਿਆਲ ਸਿਪਾਹੀ ਦੇ ਥੱਪੜ ਥੁੱਪੜ ਮਾਰਤੇ ਇਹਨਾਂ ਨੇ। ਆ ਕੋਈ ਅੱਛੇ ਸੰਕੇਤ ਨਹੀਂ ਸਰ। ਅਗਰ ਬਰਨਾਲੇ ਜਿਹੜਾ ਇਸ਼ੂ ਆ ਰਿਹਾ ਸਾਹਮਣੇ ਵੀ ਕੋਈ ਪੈਸੇ ਲੈ ਗਿਆ ਇਮੀਗ੍ਰੇਸ਼ਨ ਵਾਲਾ, ਆ ਤਾਂ ਥਾਂ ਥਾਂ ਹੋਈ ਜਾਂਦਾ ਸਭ। ਆਹ ਕੌਣ ਜ਼ਿੰਮੇਵਾਰ ਕੌਣ ਹੈ? Bhagwant Mann ਜੀ ਮੁੱਖ ਮੰਤਰੀ, ਉਹਨਾਂ ਦੇ ਜਾ ਕੇ ਧਰਨੇ ਬੈਠੋ, ਹੈ ਵੀ ਮੁੱਖ ਮੰਤਰੀ ਜੀ ਦੇ ਇਲਾਕਾ ਹੈ। ਇਸ ਤੋਂ ਵੱਡੀ ਸ਼ਰਮ ਵਾਲੀ ਕੀ ਗੱਲ ਹੋਊਗੀ ਵੀ ਬਰਨਾਲੇ ਦੇ ਅੰਦਰ ਹੋ ਰਿਹਾ ਤੇ ਮੁੱਖ ਮੰਤਰੀ ਇੱਥੇ ਕੇਜਰੀਵਾਲ ਸਾਹਿਬ ਨੂੰ ਚੱਕੀ ਫਿਰਦੇ ਫਿਰਦੇ। ਕੇਜਰੀਵਾਲ ਸਾਹਿਬ ਨੂੰ ਜਵਾਕ ਹੈ ਸਰ ਕੋਈ? ਉਹ ਆਪ ਮੁੱਖ ਮੰਤਰੀ, ਉਹਨਾਂ ਨੂੰ ਕਰਨ ਦਿਓ ਰੋਡ ਸ਼ੋਅ, ਤੁਸੀਂ ਜਾ ਕੇ ਬੈਠੋ ਬਰਨਾਲੇ, ਨਿਬੇੜੋ ਇਸ ਕੰਮ ਨੂੰ।
ਲੇਕਿਨ ਉਹ ਕਹਿੰਦੇ ਕਿ BJP ਤੋੜਨ ਦੀ ਕੋਸ਼ਿਸ਼ ਜਾਂ ਪੈਸੇ ਦੀ ਆਫਰ ਜਿਹੜੀ ਕੀਤੀ ਗਈ, ਇਹ ਪੰਧੇਰ ਹੋਰਾਂ ਨੇ ਕਿਹਾ।
ਕਿਵੇਂ, ਕਿਸ ਤਰ੍ਹਾਂ? ਮੈਂ ਪੰਧੇਰ ਸਾਹਿਬ, ਵਿਦ ਆਲ ਡਿਊ ਰਿਸਪੈਕਟ, ਮੈਂ ਬੜੇ ਸਨਮਾਨ ਨਾਲ ਕਹਿੰਦਾ, ਆਹ ਲਾਈਨ ਤੁਸੀਂ ਜਿਹੜੀ ਬੋਲ ਰਹੇ ਹੋ, ਆਹ ਕੇਜਰੀਵਾਲ ਸਾਹਿਬ ਤੇ Bhagwant Mann ਬੋਲਦੇ ਰਹੇ ਹੈ। ਤੇ ਮੈਂ ਉਦੋਂ ਵੀ ਕਿਹਾ ਸੀ ਵੀ ਜਿਨ੍ਹਾਂ ਦੀ 5-5 ਲੱਖ ਰੁਪਈਆਂ ਚ ਤੇ ਐਮਐਲਏ ਵਿਕਦੇ ਆ ਇਹਨਾਂ ਦੇ। ਸਰਾਰੀ ਸਾਹਿਬ ਦਾ ਕਿੰਨੇ ਦਾ ਮਸਲਾ ਸੀਗਾ? ਆਪਣੇ ਉਹ ਕੋਟ ਫੱਤਾ ਜੀ ਕਿੰਨੇ 5 ਲੱਖ ਰੁਪਏ ਚ ਪਕੜੇ ਗਏ, ਜੇਲ੍ਹ ਜਾਏ ਸਾਹਿਬ। ਤੇ ਤੁਸੀਂ 10 ਕਰੋੜ ਦੀ ਗੱਲ ਕਰਦੇ, ਕੌਣ ਦਿੰਦਾ 10 ਕਰੋੜ? ਕੋਈ ਪੇੜਾਂ ਤਾਂ ਲੱਗਦੇ ਹੁੰਦੇ, ਫਿਰ ਕਿਸਾਨ ਬੈਠੇ ਕਿਉਂ ਹੁੰਦੇ ਜੀ ਧਰਨੇ ਤੇ? ਮਜ਼ਾਕ ਬਣਾ ਰੱਖਿਆ ਸਾਹਿਬ। ਇਹਦੇ ਕਰਕੇ ਕਈ ਵਾਰ ਬੂ ਆਉਣ ਲੱਗ ਜਾਂਦੀ ਵੀ ਇਹਨਾਂ ਚੋਂ ਕਿਤੇ ਆਮ ਆਦਮੀ ਪਾਰਟੀ ਜਾਂ Congress ਤਾਂ ਨਹੀਂ ਬੋਲ ਰਹੀ। ਆਹ ਲਾਈਨ ਐਗਜ਼ੈਕਟਲੀ ਉਹਨਾਂ ਦੇ ਨਹੀਂ ਕਿ ਸਭ Bhagwant Mann ਜੀ ਨੇ, ਤੁਹਾਨੂੰ ਯਾਦ ਹੋਣਾ ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਐਮਐਲਏ ਨੂੰ 10-10 ਕਰੋੜ ਰੁਪਏ ਦੇ ਰਹੇ ਆ, ਇਹ ਵੀ ਆ ਗਏ ਵੀ ਸਾਨੂੰ 10 ਕਰੋੜ ਰੁਪਏ ਦੇ ਰਹੇ ਆ। ਸਟੈਂਡਰਡ ਰੇਟ ਹੈਗੇ ਅੱਜ ਕੱਲ੍ਹ ਬੰਦਿਆਂ ਦੇ ਖਰੀਦਣ ਦਾ। ਇਹ ਜਿਹੜਾ ਲੀਡਰ ਬਣ ਜਾਂਦਾ, ਚਾਹੇ ਉਹ ਪੋਲੀਟੀਕਲ ਪਾਰਟੀ ਦਾ ਲੀਡਰ ਹੈ, ਚਾਹੇ ਉਹ ਕਿਸਾਨਾਂ ਦਾ ਲੀਡਰ ਹੈ, ਚਾਹੇ ਕੋਈ ਵਪਾਰੀਆਂ ਦਾ ਲੀਡਰ ਹੈ, ਲਓ ਜੀ 10 ਕਰੋੜ ਰੁਪਈਆ ਰੇਟ ਹੈ।
ਪਰ ਤੁਹਾਨੂੰ ਲੱਗਦਾ ਨੁਕਸਾਨ ਹੋਏਗਾ ਜਦੋਂ ਟ੍ਰੇਨਾਂ ਰੋਕੀਆਂ ਹੋਈਆਂ ਕਈ ਥਾਵਾਂ ਤੇ, BJP ਨੂੰ ਵੀ ਨੁਕਸਾਨ ਹੋਏਗਾ ਜਾਂ ਪੰਜਾਬ ਨੂੰ ਨੁਕਸਾਨ ਹੋਏਗਾ?
BJP ਆਪਣਾ ਨੁਕਸਾਨ ਝੱਲੂਗੀ ਸਾਹਿਬ। ਵੀ ਅਸੀਂ ਰਾਜਨੀਤਿਕ ਲੜਾਈ ਲੜ ਰਹੇ ਹਾਂ ਕਿ ਲੋਕਾਂ ਦਾ ਕੀ ਕਸੂਰ ਹੈ, ਨੁਕਸਾਨ ਹੋਊਗਾ ਲੋਕਾਂ ਦਾ। ਤੁਸੀਂ ਆਹ ਸਵਾਲ ਪੁੱਛ ਰਹੇ ਹੋ, ਤੁਸੀਂ ਉਹਨਾਂ ਨੂੰ ਪੁੱਛੋ ਸਾਹਿਬ। ਰੋਜ਼ ਦੀਆਂ, ਕੱਲ੍ਹ ਤੁਸੀਂ ਅਖਬਾਰ ਪੜ੍ਹਨ, ਰੇਲਵੇ ਡਿਪਾਰਟਮੈਂਟ ਨੇ ਕਿਹਾ ਰੋਜ਼ ਦੀਆਂ 69 ਗੱਡੀਆਂ ਅਸੀਂ ਡਾਈਵਰਟ ਕਰ ਰਹੇ ਹਾਂ, 5-5 7-7 ਘੰਟੇ ਦਾ ਡਿਲੇ ਹੋ ਰਿਹਾ। ਅੱਜ ਤੁਸੀਂ ਦੇਖਿਆ ਹੋਣਾ ਵੀ ਅੱਜ ਲੁਧਿਆਣੇ ਦੇ ਅੰਦਰ ਕੰਟੇਨਰਸ ਨਹੀਂ ਮਿਲ ਰਹੇ, because ਆਵਾਜਾਈ ਬੰਦ ਹੋ ਗਈ। ਐਕਸਪੋਰਟ ਵਾਲੇ ਜਿਹੜੇ ਐਕਸਪੋਰਟ ਦਾ ਆਰਡਰ ਤਾਂ ਤੁਹਾਡਾ ਇੱਕ ਦਿਨ ਲੇਟ ਹੋਇਆ, ਤੁਹਾਡੀ ਸਾਰੀ ਦੀ ਸਾਰੀ ਜਿਹੜੀ ਹੈ ਐਲਸੀ ਜਿਹੜੀ ਕੈਂਸਲ ਹੋ ਜੂਗੀ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਰਿਹਾ।
ਚਰਨਜੀਤ ਸਿੰਘ ਚੰਨੀ।
ਤੇ ਉਹਨਾਂ ਨੂੰ ਛੱਡੋ, ਗਰੀਬਾਂ ਦੀ ਗੱਲ ਕਰੋ ਜਿਨ੍ਹਾਂ ਨੇ ਵਿਚਾਰਿਆਂ ਨੇ ਟ੍ਰੇਨ ਤੇ ਚੜ੍ਹ ਕੇ ਜਾਣਾ ਹੈ। ਵੱਡਾ ਬੰਦਾ ਤਾਂ ਫਿਰ ਵੀ ਚਲੋ ਹਵਾਈ ਜਹਾਜ਼ ਫੜ ਕੇ ਆਪਣੀ ਕਾਰ 'ਚ ਜਾ ਵੜੂਗਾ, ਉਹਨਾਂ ਨੇ ਟ੍ਰੇਨ ਤੇ ਜਾਣਾ, ਉਹਨਾਂ ਦਾ ਨੁਕਸਾਨ ਹੋ ਰਿਹਾ। ਮੇਰੀ ਬੇਨਤੀ ਹੈ, ਤੁਸੀਂ BJP ਦਾ ਕਰੋ ਵਿਰੋਧ, ਮੈਂ ਬਿਲਕੁਲ ਨਹੀਂ ਤੁਹਾਨੂੰ ਟੋਕਦਾ, ਨਾ ਹੀ ਤੁਹਾਨੂੰ ਕੋਈ 10 ਕਰੋੜ ਰੁਪਏ ਦਿੰਦਾ, ਨਾ ਹੀ ਅਸੀਂ ਦੇਣੇ, ਨਾ ਹੀ ਕੋਈ ਤੁਹਾਨੂੰ ਦੇਊਗਾ। ਸੋ ਆਹ ਗੱਲਾਂ ਕਰਨੀਆਂ ਬੰਦ ਕਰੋ। ਤੁਸੀਂ ਸਟੇਜ ਲਾਓ, BJP ਦੇ ਖਿਲਾਫ ਪ੍ਰਚਾਰ ਕਰੋ, ਸਾਰਾ ਕੁਝ ਕਰੋ, ਪਰ ਲੋਕਾਂ ਨੂੰ ਤੰਗ ਕਰਨਾ ਬੰਦ ਕਰੋ ਪਲੀਜ਼।
ਚਰਨਜੀਤ ਸਿੰਘ ਚੰਨੀ ਹੋਰੀ ਕਹਿ ਰਹੇ, ਕਹਿੰਦੇ Sunil Jakhar ਕਿਸਾਨ ਵਿਰੋਧੀ ਹੈ, ਦਲਿਤ ਵਿਰੋਧੀ ਹੈ ਔਰ Sunil Jakhar ਨੂੰ ਅੱਗੇ ਲਾ ਕੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਨੁਕਸਾਨ BJP ਕਰ ਰਹੀ ਹੈ। ਇਹ ਚਰਨਜੀਤ ਸਿੰਘ ਚੰਨੀ ਕਹਿ ਰਹੇ।
ਮੈਂ ਸਮਝਦਾ ਵੀ ਜੋ ਕੁਝ ਤੁਸੀਂ Congress ਵਾਸਤੇ ਕਰਤਾ ਚੰਨੀ ਜੀ, Congress ਨੂੰ ਤੁਸੀਂ ਮੁਬਾਰਕ, Congress ਤੁਹਾਨੂੰ ਸਾਹਮਣੇ, Congress ਨੇ ਜੋ ਕੁਝ ਕੀਤਾ ਹੈ ਉਹਨਾਂ ਵਾਲੀ ਗੱਲ ਮੈਂ ਉੱਥੇ ਜਾ ਕੇ ਕਰੂੰਗਾ, ਉਹਨਾਂ ਨੇ ਜੋ ਕੁਝ ਕੀਤਾ ਹੈ ਕਿ ਨਹੀਂ ਕੀਤਾ। ਪਰ ਜਿਹੜਾ ਕਿਸਾਨਾਂ ਦਾ ਮੁੱਦਾ ਹੈ, ਉਹ ਕਿਸਾਨਾਂ ਨੂੰ ਦੱਸਣ ਦੀ ਲੋੜ ਨਹੀਂ, ਕਿਸਾਨ ਆਲਰੇਡੀ BJP ਦੇ ਖਿਲਾਫ ਕਰ ਰਹੇ ਤੇ ਮੈਂ BJP ਦਾ ਪ੍ਰਧਾਨ ਹਾਂ। ਚਾਹੇ ਮੈਂ ਕਹਿ ਰਿਹਾ ਵੀ ਉਹ ਵਿਰੋਧ ਕਰਨ, ਸ਼ਾਂਤੀਪੂਰਵਕ ਕਰਨ, ਲੋਕਾਂ ਨੂੰ ਤੰਗ ਨਾ ਕਰਨ, ਆਪਣੀ ਗੱਲ ਲੋਕਾਂ ਤਾਈਂ ਰੱਖਣ, ਉਹ ਵੋਟ ਜਿਹੜੇ ਆ ਫੈਸਲਾ ਕਰ ਲੈਣ ਇਹ ਸਾਰੇ ਆਪਸ 'ਚ ਬੈਠ ਕੇ ਵੀ ਕਿਹਨੂੰ ਪਾਉਣੇ। ਐ ਨਾ ਹੋ ਜੇ ਵੀ ਕਿਸਾਨਾਂ ਦੇ ਵੋਟ ਦੋ ਫਾੜ ਹੋ ਜਾਣ, ਤਿੰਨ ਫਾੜ ਹੋ ਜਾਣ। ਪਵਾਓ ਇੱਕ ਥਾਂ, ਆਪਣੀ ਕੋਈ ਆਵਾਜ਼ ਪਹੁੰਚੇ। ਇਹਨਾਂ 'ਚ ਕਿਹੜਾ ਬੰਦਾ ਲੱਗਦਾ ਜਿਹੜਾ ਜਾ ਕੇ ਉੱਥੇ ਇਹਨਾਂ ਦੀ ਆਵਾਜ਼ ਚੱਕ ਦੂਗਾ? ਇੱਕ ਮਿੰਟ ਪੰਕਜ ਜੀ, ਤੁਸੀਂ ਮੈਨੂੰ ਆਹ ਦੱਸੋ, ਆਹ Congress ਦੇ ਜਿਨ੍ਹਾਂ ਨੂੰ Bhagwant Mann ਨੇ ਡਰਾ ਰੱਖਿਆ ਸਾਹਿਬ, ਵਿਜੀਲੈਂਸ ਦਾ ਦਾਬਾ ਦੇ ਕੇ ਡਰਾ ਰੱਖਿਆ, ਅਸੈਂਬਲੀ 'ਚ ਬੋਲ ਨਹੀਂ ਸਕਦੇ, ਆਹ ਨਹੀਂ ਪੁੱਛਿਆ ਵੀ 20,000 ਰੁਪਏ ਜਿਹੜੇ ਤੁਸੀਂ ਦੇਣੇ ਸੀਗੇ ਮੁਆਵਜ਼ੇ ਦੇ, ਉਹ ਦਿੱਤੇ ਨਹੀਂ। ਉਹ ਤੁਹਾਡਾ ਕੀ ਖਿਆਲ ਹੈ ਕਿਸਾਨਾਂ ਦਾ ਮੁੱਦਾ ਉੱਥੇ ਜਾ ਕੇ ਚੱਕ ਦੇਣਗੇ? ਜੇ ਇਹਨਾਂ ਦੀ ਫਾਈਲਸ ਜਿਨ੍ਹਾਂ ਆਪਣੇ Bhagwant Mann ਜੀ ਦਿਖਾ ਕੇ ਇਹਨਾਂ ਨੂੰ ਡਰਾ ਡਰਾ ਦਿੰਦੇ, ਬਹਿ ਜਾ ਨਹੀਂ ਤਾਂ ਮੈਂ ਪਰਸੋਂ ਚੁੱਪ ਹੋਏਗਾ ਨਾ, ਹੋਇਆ ਕਿ ਨਹੀਂ? ਜੇ ਉਹਨਾਂ ਨੇ ਕਿਹਾ ਨਹੀਂ ਸੀਗਾ ਆਪਣੇ ਰਾਜਾ ਵੜਿੰਗ ਜੀ ਨੂੰ ਵੀ ਚੁੱਪ ਕਰਕੇ ਬਹਿ ਜਾ, 3 ਦਿਨਾਂ ਬਾਅਦ ਜਦੋਂ ਪਰਚਾ ਚੁੱਪ ਹੋਏਗਾ ਨਾ, ਚੁੱਪ ਹੋ ਗਏ। ਤੇ ਇਹ ਜਿਹੇ ਲੋਕ ਜਿਹੜੇ Bhagwant Mann ਜੀ ਦੀ ਅੱਖ 'ਚ ਅੱਖ ਨਹੀਂ ਪਾ ਸਕਦੇ, ਉਹ ਤੁਹਾਡਾ ਕੀ ਖਿਆਲ ਹੈ ਪਾਰਲੀਮੈਂਟ 'ਚ ਜਾ ਵੀ ਵੜੇ ਤੇ ਪ੍ਰਧਾਨ ਮੰਤਰੀ ਜੀ ਅੱਖ 'ਚ ਅੱਖ ਪਾ ਲੈਣਗੇ? ਈਡੀ ਤਕੜੀ ਹੈ ਕਿ ਵਿਜੀਲੈਂਸ ਤਕੜੀ ਹੈ?
ਚੰਨੀ ਹੋਰੀ ਇਸੇ ਗੱਲ ਦਾ ਜ਼ਿਕਰ ਕਰ ਰਹੇ ਸੀ, ਕਹਿੰਦੇ ਜਦੋਂ ਪ੍ਰਧਾਨ ਮੰਤਰੀ ਵਾਲਾ ਸਾਰਾ ਇਨਸੀਡੈਂਟ ਹੋਇਆ ਫਿਰੋਜ਼ਪੁਰ ਤੋਂ, ਕਹਿੰਦੇ ਮੈਂ ਕਿਸਾਨਾਂ ਨਾਲ ਖੜਾ ਹੋਇਆ, ਅੱਜ ਵੀ ਕਿਸਾਨਾਂ ਨਾਲ ਖੜਾ ਵਾਂ ਔਰ ਇਸੇ ਵਜ੍ਹਾ ਕਰਕੇ 2 ਸਾਲ ਤੋਂ ਮੈਨੂੰ ਏਜੰਸੀਆਂ ਤੰਗ ਕਰ ਰਹੀਆਂ, ਈਡੀ ਤੰਗ ਕਰ ਰਹੀ, ਵਿਜੀਲੈਂਸ ਤੰਗ ਕਰ ਰਹੀ ਹੈ, ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ, ਮੇਰੇ ਖਿਲਾਫ ਜਾਣਬੁੱਝ ਕੇ ਇਸ ਤਰੀਕੇ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਕਿਉਂਕਿ ਮੈਂ ਕਿਸਾਨਾਂ ਨਾਲ ਖੜਿਆ ਫਿਰੋਜ਼ਪੁਰ ਦੇ ਵਿੱਚ ਜਦੋਂ ਮੋਦੀ ਹੋਰਾਂ ਨੇ ਆਉਣਾ ਸੀ।
ਚੰਨੀ ਜੀ, ਤੁਹਾਨੂੰ ਕੋਈ ਵੀ ਪਰੇਸ਼ਾਨ ਕਿਸਾਨਾਂ ਕਰਕੇ ਨਹੀਂ ਕਰ ਰਿਹਾ। ਤੁਹਾਡੀ ਪਰੇਸ਼ਾਨੀ ਹੈ ਵੀ ਘਰੇ 10 ਕਰੋੜ ਰੁਪਏ ਪਕੜੇ ਗਏ ਤੁਹਾਡੇ ਭਾਣਜੇ ਦੇ। ਤੁਸੀਂ ਥੋੜੇ ਦਿਨ ਪਹਿਲਾਂ ਦਾ ਭਾਣਜਾ ਸੀਗਾ, ਉੱਥੇ ਇੱਕ ਮੁੱਖ ਮੰਤਰੀ ਨਹੀਂ, ਇੱਕ ਮੰਤਰੀ ਦੇ ਪੀਏ ਦੇ ਘਰੋਂ 30 ਕਰੋੜ ਰੁਪਏ ਪਕੜੇ ਗਏ ਤੇ ਮੰਤਰੀ ਜੀ ਆਏ ਬੈਠੇ ਆ। ਤੁਸੀਂ ਸ਼ੁਕਰ ਕਰੋ ਜੇ ਤੁਹਾਡਾ ਨੰਬਰ ਨਹੀਂ ਆਇਆ। ਕਿਹਨੂੰ ਬੇਵਕੂਫ ਬਣਾ ਰਹੇ ਹੋ? 10 ਕਰੋੜ ਰੁਪਏ ਈਡੀ ਆ ਕੇ ਰੱਖੀ ਤੁਹਾਡੇ ਘਰੇ। ਉਹਦੇ ਇਲਾਵਾ ਕਹਿੰਦੇ ਅਕਾਊਂਟ 'ਚ 35 ਕਰੋੜ ਰੁਪਏ। ਪਤਾ ਨਹੀਂ ਹੈ ਕਿਹੜਾ, ਜਿਸ ਤਰ੍ਹਾਂ ਆਵਾਜ਼ ਆਈ ਸੀ ਨਾ ਵੀ ਕੇਜਰੀਵਾਲ ਸਾਹਿਬ ਨੂੰ ਜਿਹੜੀ ਜ਼ਮਾਨਤ ਜਿਹੜੀ ਮਿਲੀ ਹੈ ਅਗੇਂਸਟ ਸਪੈਸ਼ਲ ਟਰੀਟਮੈਂਟ ਕੋਈ ਦਾ ਕੋਈ ਆਵਾਜ਼ ਆਈ ਸੀ, ਤੇ ਮੈਨੂੰ ਲੱਗਦਾ ਵੀ ਇਹਨਾਂ ਤਾਂ ਜੀ ਹੱਥ ਨਹੀਂ ਪਿਆ ਦਾ ਜੀ, ਕਿਸੇ ਨਾ ਕਿਸੇ ਸਪੈਸ਼ਲ ਟਰੀਟਮੈਂਟ ਦੇ ਤਹਿਤ ਹੈ ਵੀ ਇਹ ਇਹਨਾਂ ਨੂੰ ਥੋੜਾ ਜਿਹਾ ਲੰਬੀ ਰੱਸੀ ਢੀਲ ਦੇ ਰੱਖੀ ਹੈ। ਜਿਹੜੇ 8 ਮਹੀਨੇ ਲਾ ਕੇ ਆਏ ਕੈਨੇਡਾ, ਅਮਰੀਕਾ, ਕੋਈ ਨਾ ਕੋਈ ਤਾਂ ਵਿਉਂਤਬੰਦੀ ਕਰਕੇ ਆਏ ਹੈ। ਪਰ ਦੇਰ ਸਵੇਰ ਹੈ, ਕਾਨੂੰਨ ਹੈ, ਕਾਨੂੰਨ ਦੀ ਚੱਕੀ ਹੈ, ਪੀਸਦੀ ਬੜੀ ਧੀਰੇ ਹੈ ਪਰ ਪੀਸਦੀ ਬਹੁਤ ਬਰੀਕ ਹੈ ਸਾਹਿਬ।
ਚੰਨੀ ਹੋਰੀ ਇੱਕ ਗੱਲ ਹੋਰ ਕਹਿ ਰਹੇ, ਕਹਿੰਦੇ ਕਿ ਇੱਕ ਲਾਸਟ ਸਵਾਲ ਹੈ ਕਿ ਨਹੀਂ, ਉਹ ਕਹਿ ਰਹੇ ਕਿ ਦੇਸ਼ ਦਾ ਸੰਵਿਧਾਨ BJP ਖਤਮ ਕਰ ਦੇਗੀ, ਬਦਲ ਦੇਗੀ, ਇਸ ਤੋਂ ਬਾਅਦ ਇਲੈਕਸ਼ਨ ਨਹੀਂ ਹੋਣਗੇ, ਵੋਟਾਂ ਨਹੀਂ ਪੈਣਗੀਆਂ।
ਮੈਂ ਛੱਡੋ ਜੀ, ਮੇਰੇ ਨਾਲ ਪੰਜਾਬ ਦੀ ਗੱਲ ਕਰੋ ਸਾਹਿਬ, ਮੇਰੇ ਨਾਲ ਪੰਜਾਬ ਦੀ ਗੱਲ ਕਰੋ ਸਾਹਿਬ। ਮੈਂ ਦੇਖੋ
ਇਸ ਗੱਲ ਦਾ ਜ਼ਿਕਰ, ਇਸ ਗੱਲ ਦਾ ਕਲੇਮ ਚਰਨਜੀਤ ਸਿੰਘ ਚੰਨੀ ਹੋਰੀ ਕਰ ਰਹੇ।
ਇਹ ਸਾਰੇ ਕਰ ਰਹੇ ਸਾਹਿਬ, ਮਸਲਾ ਹੈ ਹਰੇਕ ਕੋਈ ਆਪਣੀ ਜਾਨ ਬਚਾ ਰਿਹਾ। ਹੁਣ ਤਾਂ ਕੇਜਰੀਵਾਲ ਸਾਹਿਬ ਤਾਂ ਕੱਲ ਇੱਥੇ ਵੀ ਆ ਕੇ ਆਏ, ਰੋਣਾ ਰੋ ਕੇ ਗਏ ਹੈ ਵੀ ਜੇ ਵੋਟ ਮੈਨੂੰ ਨਹੀਂ ਪਾਇਆ ਤਾਂ ਮੈਨੂੰ ਅੰਦਰ ਜਾਣਾ ਪਊਗਾ। ਉਹ ਕੋਈ ਸੰਵਿਧਾਨ ਬਚਾ ਰਹੇ ਹੈ? ਇਹ ਜਿਹੜੇ ਹੈ ਤਿੰਨ ਚਾਰ ਲੜ ਰਹੇ ਹੈ, ਇਹਨਾਂ ਦੇ ਉੱਤੇ ਵੀ ਵਿਜੀਲੈਂਸ ਦਾ ਕੇਸ ਚੰਨੀ ਜੀ ਤੇ ਵੀ Bhagwant Mann ਜੀ ਨੇ ਕਿਹਾ ਸੀਗਾ, ਸੁਖਜਿੰਦਰ ਰੰਧਾਵੇ ਹੋਰਾਂ ਦਾ ਵੀ ਉਹਨਾਂ ਨੇ ਕਿਹਾ ਸੀਗਾ ਵੀ ਉਹਨਾਂ ਦੇ ਕੋਈ ਉਧਰ ਰਿਸ਼ਤੇਦਾਰੀ 'ਚ ਕੱਢ ਲਿਆ ਸੀਗਾ, ਅਬੁਲ ਖੁਰਾਣੇ ਕੋਈ ਕੇਸ ਕੱਢੀ ਬੈਠੇ ਸੀਗੇ। ਇਹਨਾਂ ਦੇ ਤਾਂ ਹੈਗੇ ਪਤਾ ਨਹੀਂ ਕਿੰਨੇ ਕੇਸ ਹੈ, ਅਫੀਮ ਤੋਂ ਲੈ ਕੇ ਤੇ ਮਾਰ ਬਸ ਬਾਡੀਜ਼ ਤਾਈਂ ਕਿੰਨੇ ਕੁ ਕੇਸ ਹੈ ਉਹ ਉੱਥੇ ਕੋਰਟ।
ਨਹੀਂ, ਲੇਕਿਨ ਜਿਹੜਾ ਲਗਾਤਾਰ ਦੇਸ਼ ਨੂੰ ਸੰਵਿਧਾਨ ਦਾ ਜ਼ਿਕਰ ਹੁੰਦਾ, ਸੰਵਿਧਾਨ, ਇਲੈਕਸ਼ਨ ਨਹੀਂ ਹੋਣਗੇ, ਰਸ਼ੀਆ ਵਾਲਾ ਮਾਹੌਲ ਬਣ ਜਾਏਗਾ, ਇਹ ਸਾਰੀ ਇੰਡੀਆ ਅਲਾਈਅੰਸ ਜਿਹੜਾ ਉਹ ਇਸ ਗੱਲ ਦਾ ਜ਼ਿਕਰ ਕਰਦਾ ਹੈ।
ਨਹੀਂ, ਦੇਸ਼ ਮੈਂ ਕਹਿ ਰਿਹਾ ਇਹਨਾਂ ਐਗਜ਼ੈਕਟਲੀ ਮੈਂ ਕਹਿ ਰਿਹਾ ਇੰਡੀਆ ਅਲਾਇੰਸ ਦਾ ਅੱਜ ਦਿਨ ਚਿਹਰਾ ਕੇਜਰੀਵਾਲ ਸਾਹਿਬ ਹੈ। ਕੇਜਰੀਵਾਲ ਸਾਹਿਬ ਕਹਿੰਦੇ ਮੈਨੂੰ ਵੋਟ ਦਿਓਗੇ ਤਾਂ ਮੈਂ ਜੇਲ੍ਹ ਜਾਣ ਤੋਂ ਬਚ ਜੂੰਗਾ। ਫਿਰ ਉਹ ਸੰਵਿਧਾਨ ਬਚਾ ਰਹੇ ਹੈ ਕਿ ਜੇਲ੍ਹ ਜਾਣ ਤੋਂ ਬਚ ਰਹੇ। ਕਿਹੜੇ ਸੰਵਿਧਾਨ ਵਾਸਤੇ? ਉਹ ਤਾਂ ਉਹਨਾਂ ਨੇ ਸੰਵਿਧਾਨ ਤਾਂ ਲਿਖਿਆ ਸੀ ਲਿਕਰ ਪਾਲਿਸੀ ਦਾ, ਉਹਦੇ ਕਰਕੇ ਰੌਲਾ ਪਿਆ ਖੜਾ ਸਾਹਿਬ। ਰੌਲਾ ਤਾਂ ਪਿਆ ਜਾਨ ਬਚਾਉਣ ਦਾ ਹੈ, ਸੰਵਿਧਾਨ ਤਾਂ ਸੁਰੱਖਿਅਤ ਹੈ ਨਾ। ਸੰਵਿਧਾਨ ਨੂੰ ਆਂਚ ਆਈ, ਜੇ ਸੰਵਿਧਾਨ ਨੂੰ ਆਂਚ ਆਣੀ ਹੁੰਦੀ ਤਾਂ ਮੈਜੋਰਟੀ ਤਾਂ ਅੱਜ ਵੀ ਉਹਨਾਂ ਕੋਲ ਹੈਗੀ ਸਰ। ਇੰਨੀ ਮੈਜੋਰਟੀ ਫੇਰ ਆਣੀ ਹੈ, ਮੈਜੋਰਟੀ ਇਹਨਾਂ ਕੋਲ ਫੇਰ ਹੈ, ਫੇਰ ਉਹਦੇ ਵਿੱਚ ਕੀ ਹੋਊਗਾ? ਸਭ ਜਾਨ ਬਚਾਉਣ ਦੇ ਰੌਲੇ ਪਏ ਖੜੇ ਆ, ਆਪਣੀ ਕਾਲੀ ਕਰਤੂਤਾਂ ਕਰਕੇ ਫਸਣਗੇ, ਨਾ ਕਿ Sunil Jakhar ਕਰਕੇ ਅੰਦਰ ਜਾਣਗੇ, ਨਾ ਹੀ ਇਹਨਾਂ ਦਾ ਕੋਈ ਕਿਸੇ ਨੂੰ ਧਿਆਨ ਹੈ ਪ੍ਰਧਾਨ ਮੰਤਰੀ ਅਮਿਤ ਸ਼ਾਹ ਜੀ ਨੂੰ ਵੀ ਕਿਹੜੀ ਸ਼ੈ ਤੁਰੀ ਫਿਰਦੀ ਹੈ, ਪਰ ਕਾਲੀ ਕਰਤੂਤ ਕਿਤੇ ਨਾ ਕਿਤੇ ਉਹਨਾਂ ਨੂੰ ਉਹਦਾ ਕੀਮਤ ਚੁਕਾਣੀ ਪਊ।
ਪੰਜਾਬ 'ਚ ਕਿੰਨੀਆਂ ਸੀਟਾਂ BJP ਦੀਆਂ ਨਜ਼ਰ ਆਉਂਦੀਆਂ? Bhagwant Mann ਹੋਰੀ ਕਹਿ ਰਹੇ 13-0, ਸੁਖਬੀਰ ਬਾਦਲ ਵੀ ਇਸੇ ਗੱਲ ਦਾ ਜ਼ਿਕਰ ਕਰਦੇ ਆ। BJP ਨੂੰ ਕੋਈ ਸਹੀ ਅੰਕਲਨ, ਕਿਉਂਕਿ ਤੁਹਾਡਾ ਸਿਆਸਤ 'ਚ ਬੜਾ ਲੰਬਾ ਤਜਰਬਾ ਹੈ, ਇੱਕ ਇੱਕ ਸੀਟ ਦਾ ਅੰਕਲਨ ਕੀਤਾ ਜਾਂਦਾ ਹੈ, ਕਿੰਨੀਆਂ ਸੀਟਾਂ ਤੁਹਾਨੂੰ ਲੱਗਦੀਆਂ ਕਿ ਇਹ ਸੀਟਾਂ ਜਿੱਤੀਆਂ ਜਾ ਸਕਦੀਆਂ?
ਕੋਈ ਬਚੀ ਹੈ? ਤੁਸੀਂ 26 ਤਾਂ ਗਿਣਾਤੀਆਂ, 13 ਐ ਲਈ ਬੈਠੇ ਆ, 13 ਉਹ ਲਈ ਬੈਠੇ ਆ, 26 ਹੋ ਗਈ। ਅਸੀਂ ਕਿਹੜੇ 13 ਹੋਰ ਲਾ ਲਓ, 39 ਹੋ ਗਿਆ, ਹੋਰ ਦੱਸੋ ਫਿਰ ਕਿੱਥੇ?
13 Congress ਵਾਲੇ ਵੀ ਲਈ ਫਿਰਦੇ। ਤੁਸੀਂ ਦੱਸੋ ਤੁਹਾਡੀਆਂ ਕਿੰਨੀਆਂ ਸੀਟਾਂ ਲੱਗਦੀਆਂ?
ਸਾਹਿਬ ਸਾਨੂੰ ਓਨੀਆਂ ਹੀ ਸੀਟਾਂ ਮਿਲਣਗੀਆਂ ਜਿੰਨੇ ਲੋਕ ਸਾਡੇ ਤੇ ਜਿੰਨਾ ਆਸ਼ੀਰਵਾਦ ਦੇਣਗੇ। ਲੋਕਾਂ ਨੂੰ ਪਤਾ ਹੈ ਵੀ ਅੱਜ ਪੰਜਾਬ ਦੀ ਸਮੱਸਿਆ ਕੀ ਹੈ। ਹੁਣੇ ਆਪਾਂ ਗੱਲ ਕਰਕੇ ਹਟੇ ਹਾਂ ਵੀ ਯੋਗੀ ਜੀ ਹੈ, ਅਮਿਤ ਸ਼ਾਹ ਜੀ ਹੈ, ਮੋਦੀ ਸਾਹਿਬ ਦੀ ਵਾਰੀ ਵਾਰੀ ਕਿਉਂ ਪੁਕਾਰ ਹੋ ਰਹੀ ਹੈ? ਜੇ ਇਹਨਾਂ ਦੇ ਦਰਸ਼ਨ ਕਰਕੇ ਕੰਮ ਚੱਲਦਾ ਸੀਗਾ। ਲੋਕਾਂ ਨੇ 93 ਸੀਟਾਂ ਦਿੱਤੀਆਂ ਸੀ ਇਹਨਾਂ ਨੂੰ, ਹੁਣ ਤਾਂ Congress ਵੀ ਇਹਨਾਂ ਦੇ ਨਾਲ ਹੈ। ਦੋ ਮੂੰਹ ਹੈ ਸਾਹਿਬ, ਦੋ ਮੂੰਹ ਹੈ। ਇੱਥੇ ਤੁਸੀਂ ਆਏ ਹੋ, ਇੱਥੇ ਇਕੱਠੇ ਹੈ, ਆਪਾਂ ਪੰਚਕੂਲਾ ਬੈਠੇ ਹਾਂ, ਹਰਿਆਣੇ 'ਚ ਇਕੱਠੇ ਹੈ, ਚੰਡੀਗੜ੍ਹ 'ਚ ਇਕੱਠੇ ਹੈ, ਇੱਕ ਪੈਰ ਚੱਕਦੇ ਹੋ ਇੱਧਰ ਇਕੱਠੇ ਹੈ, ਇੱਧਰ ਆ ਕੇ ਆਪਸ 'ਚ ਫਿਰ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ। ਦੋ ਮੂੰਹੇ ਜਿਹੜੇ ਵੀ ਹੁੰਦੇ ਨਾ, ਕੋਈ ਵੀ ਚੀਜ਼ ਹੈ, ਐਨੀ ਸਪੀਸ਼ੀਜ਼ ਇਸ ਖਤਰਨਾਕ ਹੁੰਦੀ ਹੈ। ਜਿਹਦਾ ਧੜ ਇੱਕ ਹੋਵੇ, ਮੂੰਹ ਦੋ ਹੋਣ, ਜਿਹਨੂੰ ਮੂੰਹ ਦੋ ਬਹੁਤ ਮਤਲਬ ਉਹਨਾਂ ਦੇ ਹੱਥ ਲੱਗੇ ਜਿਹੜਾ ਬਹੁਤ ਹੀ ਖਤਰਨਾਕ ਹੁੰਦੇ ਆ। ਤੇ ਲੋਕਾਂ ਨੂੰ ਸਮਝਣੀ ਚਾਹੀਦੀ ਹੈ, ਵੋਟ ਖਰਾਬ ਨਾ ਕਰਨ। ਇਹਦੇ ਨਾਲ ਤਾਂ ਦੇਖ ਲੈ, ਵੋਟ ਜੇ ਪਾਣੀ ਹੈ ਕੇਜਰੀਵਾਲ ਸਾਹਿਬ ਨੂੰ ਪਾਣੀ ਹੈ, ਫਿਰ ਕੇਜਰੀ ਸਾਹਿਬ ਨੂੰ ਪਾ ਦਿਓ, ਉਹਨਾਂ ਨੂੰ ਦੇ ਕੇ ਕੀ ਕੱਢੋਗੇ? ਇਹਨਾਂ ਨੇ ਤਾਂ ਗੋਡੇ ਟੇਕ ਹੀ ਰੱਖੇ ਹੈ।
ਲਾਸਟ ਸਵਾਲ, ਜੇਕਰ ਦੁਬਾਰਾ ਗਵਰਨਮੈਂਟ BJP ਦੀ ਬਣਦੀ ਹੈ, ਪੰਜਾਬ ਲਈ ਪੰਜਾਬ ਦੀ ਲੀਡਰਸ਼ਿਪ Sunil Jakhar ਪੰਜਾਬ ਲਈ ਕੀ ਕੀ ਕਰਵਾ ਸਕਦੇ ਆ ਕਿ ਇਹ ਚੀਜ਼ਾਂ ਅਗਲੀ 6 ਮਹੀਨੇ 1 ਸਾਲ ਚ ਅਸੀਂ ਸਭ ਤੋਂ ਪਹਿਲਾਂ ਪੰਜਾਬ ਲਈ ਕਰਵਾਵਾਂਗੇ? ਲੋਕ ਤੁਹਾਨੂੰ ਸੁਣ ਰਹੇ।
ਲਾਅ ਐਂਡ ਆਰਡਰ ਦੀ ਸਾਡੀ ਸਭ ਤੋਂ ਵੱਡੀ ਮੇਨ ਸਮੱਸਿਆ ਹੈ। ਜਿਸ ਕਿਸਮ ਦੀ ਵੀ ਕੋਈ ਇਹਨਾਂ ਨੂੰ ਮਦਦ ਕੇਂਦਰ ਤੋਂ ਚਾਹੀਦੀ ਹੈ, ਇਹਨਾਂ ਨੂੰ ਚਾਹੀਦਾ ਹੈ ਵੀ ਆ ਕਨਫਰੰਟੇਸ਼ਨ ਦਾ ਐਟੀਟਿਊਡ ਇਹਨਾਂ ਨੂੰ ਛੱਡਣਾ ਪਊਗਾ। ਲੋਕ ਇਹਨਾਂ ਨੂੰ ਝਟਕਾ ਦੇਣਗੇ। Bhagwant Mann ਜੀ ਨੂੰ ਵੀ ਅਕਲ ਆਊਗੀ ਵੀ ਲੋਕ ਡਿਵੈਲਪਮੈਂਟ ਚਾਹੁੰਦੇ ਆ, ਚੁਟਕਲੇ ਨਹੀਂ ਸੁਣਨਾ ਚਾਹੁੰਦੇ, ਲੋਕ ਛੱਲੇ ਨਹੀਂ ਸੁਣਨਾ ਚਾਹੁੰਦੇ। ਤੁਸੀਂ ਛੱਲੇ ਬਾਅਦ 'ਚ ਗਾ ਲਿਓ, ਪੰਜਾਬ ਦੀ ਗੱਲ ਕਰੋ। ਇੰਡਸਟਰੀ ਉਦੋਂ ਲੱਗੂਗੀ ਪੰਕਜ ਜੀ ਜਦੋਂ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਦਾ ਮਾਹੌਲ ਹੋਊਗਾ। ਜੋ ਹਾਲਾਤ ਬਣੇ ਹੋਏ ਹੈ, ਜਿਹਦੀ ਵਾਰੀ ਵਾਰੀ ਗੱਲ ਆ ਰਹੀ ਹੈ ਯੋਗੀ ਜੀ ਨੂੰ ਬੁਲਾਓ, ਉਹਨਾਂ ਹਾਲਾਤਾਂ 'ਚ ਸਭ ਕਿਸੇ ਨੇ ਆ ਕੇ ਇੱਥੇ ਫੈਕਟਰੀ ਨਹੀਂ ਲਾਣੀ। ਸੋ ਲਾਅ ਐਂਡ ਆਰਡਰ ਮੈਂ ਸਮਝਦਾ ਪਹਿਲਾਂ ਉਹ ਸੁਧਾਰਿਆ ਜਾਵੇ। ਵਪਾਰੀਆਂ ਦੇ ਕਿਸਾਨਾਂ ਨੂੰ ਤੁਸੀਂ ਸਿੰਗ ਫਸਾ ਰੱਖਿਆ ਹੈ, ਤੁਹਾਡਾ ਕੀ ਖਿਆਲ ਹੈ ਇੱਥੇ ਆ ਕੇ ਕੋਈ ਵਪਾਰ ਲੱਗੂਗਾ ਸਭ? ਤੇ ਐਕਸਪੋਰਟਰਸ ਦੇ ਉਹਨਾਂ ਨੂੰ ਕੰਟੇਨਰ ਨਹੀਂ ਮਿਲ ਰਹੇ because railway tracks ਬੰਦ ਪਏ ਹੈ। ਉਹਨਾਂ ਦੇ ਕਰੋੜਾਂ ਅਰਬਾਂ ਰੁਪਈਏ ਦਾ ਰੋਜ਼ ਦੇ ਜੁੜਦੇ ਆ ਸਭ, ਸੈਂਕੜਾਂ ਰੁਪਈਏ ਦਾ ਸਮਾਨ ਇੱਥੋਂ ਬਣ ਕੇ ਜਾਂਦਾ ਹੈ ਬਾਹਰ।
ਕਿਸਾਨੀ ਦਾ ਮਸਲਾ ਹੱਲ ਕਰਾਓਗੇ ਔਰ ਕੀ ਬਾਰਡਰ ਖੁੱਲ੍ਹਣਾ ਚਾਹੀਦਾ? ਕਿਉਂਕਿ ਇੱਕ ਲਗਾਤਾਰ ਮੰਗ ਉੱਠ ਰਹੀ ਕਿ ਪਾਕਿਸਤਾਨ ਵਾਲਾ ਬਾਰਡਰ ਖੋਲੋ ਔਰ ਉਸ ਤੋਂ ਬਾਅਦ ਪੰਜਾਬ ਆਪਣੇ ਆਪ ਪੈਰਾਂ ਦੇ ਉੱਤੇ ਖੜਾ ਹੋ ਜਾਏਗਾ।
ਤੁਸੀਂ ਦੋ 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 ਪੰਕਜ ਜੀ, ਬੜੇ ਸੀਰੀਅਸ ਇਸ਼ੂ ਹੈ, ਤੁਸੀਂ ਸਾਰੇ ਰਗਦੋਲ ਦਿਓਗੇ। ਆਹ WTO ਬੜਾ ਸੀਰੀਅਸ ਇਸ਼ੂ ਹੈ। ਮੈਂ ਉਹਨਾਂ ਨੂੰ ਪੰਧੇਰ ਜੀ ਨੂੰ ਸੁਣ ਰਿਹਾ ਸੀ, ਪਹਿਲੇ ਤਾਂ ਉਹਨਾਂ ਨੇ ਕਿਹਾ ਵੀ WTO ਹਟਾ ਦਿਓ, ਹੁਣ ਵਾਲੀ ਜੀ WTO ਗਾਇਬ ਹੋ ਗਿਆ। ਪਹਿਲਾਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੁਸੀਂ ਉੱਥੇ ਸੀਗੇ, ਕਿਹਾ ਉਹਨਾਂ ਨੇ WTO ਖਤਮ ਹੋਣਾ ਚਾਹੀਦਾ ਹੈ। ਐਂਬਰ ਗਿਣਾਇਆ, ਜ਼ੋਨ ਗਿਣਾਇਆ ਉਹਨਾਂ ਨੇ, ਗ੍ਰੀਨ ਜ਼ੋਨ ਗਿਣਾਇਆ, ਪਤਾ ਨਹੀਂ ਕਿਹੜਾ ਆ ਕੇ ਸਮਝਾ ਗਿਆ ਉਹਨਾਂ ਨੂੰ। ਉਦੋਂ ਦੀ ਉਹ ਘੁੰਟੀ ਲਈ ਫਿਰਦੇ, ਪਰ ਹੁਣ ਚੁੱਪ ਹੋ ਗਏ। ਇੱਕ ਪਾਸੇ ਕਹਿੰਦੇ ਆ ਬਾਰਡਰ ਖੋਲੋ, ਦੂਜੇ ਪਾਸੇ ਕਹਿੰਦੇ ਆ ਬੰਦ ਕਰੋ। ਬਾਸਮਤੀ ਵਾਲਿਆਂ ਦਾ ਕੀ ਹੋਊਗਾ ਸਭ? ਅਗਰ ਤੁਸੀਂ ਬੰਦ ਕਰ ਦਿੰਦੇ ਹੋ, ਆ WTO ਬੰਦ ਕਰਵਾ ਦਿੰਦੇ ਹੋ, ਉਸ ਚੋਂ ਕੱਢ ਲੈਂਦੇ ਹੋ, ਤਾਂ ਤੁਹਾਡਾ ਇੱਥੇ ਮਿਡਲ ਈਸਟ 'ਚ ਸਾਰਾ ਹੀ ਜਾਂਦਾ ਜੀ ਆਪਣਾ ਬਾਸਮਤੀ। ਰੋਲ ਦਿਓਗੇ ਨਾ ਬਾਸਮਤੀ ਵਾਲੇ ਕਿਸਾਨ, ਉਹ ਕਿਸਾਨਾਂ ਦੇ ਹਿਤੈਸ਼ੀ ਹੈ ਸਰ। ਗੱਲ ਨਹੀਂ ਕਰਦੇ, ਕੋਈ ਨਹੀਂ ਗੱਲ ਕਰਦਾ। ਇਸ ਕਰਕੇ ਬੜੇ ਸੀਰੀਅਸ ਇਸ਼ੂ ਹੈ। ਐਵੇਂ ਤੁਸੀਂ ਮੈਂ ਬੈਠ ਕੇ, ਮੇਰੇ ਕੋਲ ਤਾਂ ਕੋਈ ਗਿਆਨ ਦੀ ਪੂੜੀ ਹੈ ਨਹੀਂ, ਚੰਨੀ ਜੀ ਕੋਲ ਹੋਣੀ ਹੈ। ਕਿਸਾਨਾਂ ਨੂੰ ਨਹੀਂ, ਉਹਨਾਂ ਕੋਲ ਬਹੁਤ ਸਿਆਣੇ ਸਾਹਿਬ, ਉਹ ਬਹੁਤ ਕੁਝ ਕਰ ਸਕਦੇ, ਜਿਹਨੂੰ ਮੈਨੂੰ ਬੱਕਰੀ ਚੋਣੀ ਨਹੀਂ ਆਉਂਦੀ ਸਾਹਿਬ। ਮੈਂ ਇਸ ਕਰਕੇ ਮਜ਼ਾਕ ਕਰਕੇ ਨਹੀਂ ਕਹਿ ਰਿਹਾ। ਕਿਸਾਨ ਦੀ ਸਮੱਸਿਆ ਉੱਥੇ ਹੱਲ ਹੋਊਗੀ ਸਾਹਿਬ। Animal husbandry, sheep farm, Australia ਸਾਰੀ ਐਗਰੀਕਲਚਰ ਇਕਨੋਮੀ ਉਹਨਾਂ ਦੀ ਸ਼ੀਪ ਬਰੀਡਿੰਗ ਤੇ ਹੈ ਸਾਹਿਬ। ਉਹ ਠੀਕ ਹੈ ਬੱਕਰੀਆਂ ਨਹੀਂ ਚੋਂਦੇ ਇਹਨਾਂ ਵਾਂਗੂ, but that is the issue ਸਾਹਿਬ। ਇਹਨਾਂ ਨੇ ਮਜ਼ਾਕ ਬਣਾਤਾ। ਜਦੋਂ ਅੱਜ ਬੱਕਰੀ ਦਾ ਨਾਮ ਹੈ, ਸਭ ਤੋਂ ਪਹਿਲਾਂ ਚੰਨੀ ਜੀ ਦਾ ਨਾਮ ਆਉਂਦਾ ਵੀ ਚੰਨੀ ਜੀ ਨੇ ਉਹ ਤਾਂ ਬੱਕਰੀ ਚੋ ਲੈਂਦੇ। ਸੋ ਚੀਫ ਮਿਨਿਸਟਰ ਦੇ ਕੰਮ ਆ ਨਹੀਂ ਸਾਹਿਬ। ਉਹ ਆਪਾਂ ਕਹੀਏ ਵੀ ਮੁੱਖ ਮੰਤਰੀ ਮਜ਼ਾਕ ਬਹੁਤ ਸੋਹਣਾ ਕਰਦਾ, ਕਰੋ ਸਾਹਿਬ, ਘਰੇ ਬੈਠ ਕੇ ਕਰ ਲਓ, ਜਦੋਂ ਰਿਟਾਇਰ ਹੋ ਜਾਓਗੇ ਫਿਰ ਕਰ ਲਿਓ, ਪਹਿਲਾਂ ਕਰਦੇ ਰਹੇ ਹੋ। ਅੱਜ ਤਾਂ ਗਵਰਨੈਂਸ is the issue. ਉਹ ਗਵਰਨੈਂਸ ਦੀ ਗੱਲ ਨਹੀਂ। ਇਹਨਾਂ ਨੇ ਮਜ਼ਾਕ ਦੋਨਾਂ ਨੇ, ਉਹ ਕਹਿੰਦਾ ਮੈਂ ਬੱਕਰੀ ਚੋ ਲੈਣਾ, ਉਹ ਕਹਿੰਦਾ ਮੈਂ ਛੱਲੇ ਗਾ ਲੈਣਾ। ਫਿਰ ਗਾਓ ਸਾਹਿਬ, ਛੱਲੇ ਗਾਓ। ਪੰਜਾਬ ਨੂੰ ਝੱਲਾ ਨਾ ਬਣਾਓ, ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਸੋ ਸੀਰੀਅਸ ਇਸ਼ੂਜ਼ ਹੈਗੇ, ਮੇਰੀ ਫੇਰ ਅਪੀਲ ਹੈ ਤੁਹਾਡੇ ਰਾਹੀਂ, ਮੈਂ ਬਾਰ-ਬਾਰ ਦੁਹਰਾ ਰਿਹਾ। ਪੰਕਜ ਜੀ, ਮੇਰੀ ਬੇਨਤੀ ਹੈ, ਇੱਕ ਪੰਜਾਬ ਦੇ ਲੋਕਾਂ ਤਾਈਂ ਸੁਨੇਹਾ ਸਾਰਿਆਂ ਨੂੰ ਦੇ ਦਿਓ, ਜ਼ਿੰਮੇਵਾਰੀ ਲੋਕਾਂ ਦੀ ਵੀ ਬਣਦੀ ਹੈ। ਅੱਗ ਲਾਣੀ ਬੜੀ ਸੌਖੀ ਹੁੰਦੀ ਹੈ ਸਭ, ਇੱਕ ਮਾਚਿਸ ਦੀ ਤਿੱਲੀ ਨਾਲ ਅੱਗ ਲੱਗ ਜਾਂਦੀ ਹੈ, ਬੁਝਾਣੀ ਸਾਰਾ ਪਿੰਡ ਲੱਗ ਜਾਂਦਾ ਹੈ, ਖਲੇ ਦੇ ਵਿੱਚ ਅੱਗ ਲੱਗੀ ਨਹੀਂ ਬੁਝਦੀ ਸਭ। ਆਹ ਤਾਂ ਪੰਜਾਬ ਹੈ, 25,000 ਨਿਰਦੋਸ਼ ਪੰਜਾਬੀਆਂ ਨੇ ਜਾਨ ਆਪਣੇ ਖੂਨ ਨਾਲ ਜਿਹੜੀ ਅੱਗ ਬੁਝਾਈ ਹੈ। ਇਹਨੂੰ ਐ ਨਾ ਰੋਲੋ ਸਾਹਿਬ। ਆਹ ਜਿਹੜੇ ਫਰਕ ਪਾ ਰਹੇ ਹੋ ਨਾ ਤੁਸੀਂ ਸ਼ਹਿਰੀ ਪੇਂਡੂ ਲੋਕਾਂ 'ਚ, ਕਿਸਾਨ ਤੇ ਵਪਾਰੀ ਦੇ ਵਿੱਚ, ਆ ਮਜ਼ਦੂਰ ਤੇ ਜ਼ਮੀਂਦਾਰਾਂ ਦੇ ਵਿੱਚ, ਆ ਨਾ ਕਰੋ ਸਾਹਿਬ। ਇਹ ਸਾਰੇ ਅੰਦੋਲਨ ਦੇ ਮਜ਼ਦੂਰ ਕਿੱਧਰ ਰੁਲ ਗਿਆ ਸਾਹਿਬ? ਮਜ਼ਦੂਰ ਕਿੱਧਰ ਗਿਆ ਸਾਹਿਬ? ਕੋਈ ਗੱਲ ਕਰਦਾ? ਨਾਮ ਲਾ ਰੱਖਿਆ ਮਜ਼ਦੂਰ ਦਲ, ਫਲਾਣਾ ਦਲ, ਕੋਈ ਇੱਥੇ ਕੋਈ ਗੱਲ ਸੁਣੀ ਕਿਸੇ ਦੀ? MSP ਆਉਣ ਨਾਲ ਮਜ਼ਦੂਰ ਦਾ ਕੀ ਉਹ ਨਿਕਲ ਜੂਗਾ ਸਾਹਿਬ? ਕੋਈ ਨਹੀਂ ਗੱਲ ਕਰਦਾ। Sunil Jakhar ਗੱਲ ਕਰਦਾ, ਇਸ ਕਰਕੇ ਮਾੜਾ।